ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕਾਂ ਅਨੁਸਾਰ ਵਾਹਿਗੁਰੂ ਪਰਮਾਤਮਾ ਜੀਆਂ ਨੇ ਦਾਸ ਨੂੰ ਭੁਜੰਗੀ ਸਿੰਘ ਦੀ ਦਾਤ ਬਖਸ਼ਿਸ਼ ਕੀਤੀ ਹੈ। ਬਲੌਗ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਹੀ ਵੀਰਾਂ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਨਵ ਜੰਮੇ ਸਿੱਖ ਬੱਚੇ ਨੂੰ ਗੁੜ੍ਹਤੀ ਕਿਵੇਂ ਦੇਈਏ, ਗੁੜ੍ਹਤੀ ਕੀ ਹੁੰਦੀ ਹੈ? ਬਜ਼ੁਰਗਾਂ ਵੱਲੋਂ ਬੱਚੇ ਨੂੰ ਸ਼ਹਿਦ ਜਾਂ ਗੁੜ ਚਟਾਇਆ ਜਾਂਦਾ ਹੈ, ਲੇਕਿਨ ਸਿੱਖ ਰਹਿਤ ਮਰਿਆਦਾ ਅਨੁਸਾਰ ਬੱਚੇ ਨੂੰ ਗੁੜ੍ਹਤੀ ਦੇਣ ਦੇ ਲਈ ਇੱਕ ਗ੍ਰੰਥੀ ਸਿੰਘ ਜਾਂ ਪਰਿਵਾਰ ਦੇ ਵਿੱਚ ਕੋਈ ਪੂਰਨ ਗੁਰਸਿੱਖ ਮੈਂਬਰ ਹੋਵੇ ਤਾਂ ਉਹ ਆਪ ਹੀ ਬੱਚੇ ਨੂੰ ਗੁੜ੍ਹਤੀ ਦੇ ਸਕਦਾ ਹੈ। ਉਸ ਦੇ ਲਈ ਇੱਕ ਸਰਬ ਲੋਹ ਦਾ ਬਾਟਾ, ਇੱਕ ਸਰਬ ਲੋਹ ਦੀ ਕਿਰਪਾਨ ਅਤੇ ਪੰਜ ਪਤਾਸੇ ਜ਼ਰੂਰੀ ਹਨ। ਸਰਬ ਲੋਹ ਦੇ ਬਾਟੇ ਦੇ ਵਿੱਚ ਅੱਧਾ ਜਲ ਪਾ ਕੇ ਉਸ ਦੇ ਵਿੱਚ ਪਤਾਸੇ ਪਾ ਦੇਣੇ ਹਨ। ਇੱਕ ਕਿਰਪਾਨ ਸੱਜੇ ਹੱਥ ਦੇ ਵਿੱਚ ਫੜ ਕੇ ਪੂਰਨ ਸੰਪੂਰਨ ਜਪਜੀ ਸਾਹਿਬ ਦਾ ਪਾਠ ਅਤੇ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਨ ਉਪਰੰਤ ਅਰਦਾਸ ਬੇਨਤੀ ਕਰਨੀ ਹੈ ਅਤੇ ਬਾਣੀ ਪੜ੍ਹਦੇ ਸਮੇਂ ਜੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਮੰਗ ਲੈਣੀ ਹੈ ਅਤੇ ਬੱਚੇ ਨੂੰ ਪਵਿੱਤਰ ਜਲ ਛਕਾਉਣ ਦੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਤੋਂ ਆਗਿਆ ਲੈਣੀ ਹੈ। ਇਸ ਤਰ੍ਹਾਂ ਇਸ ਪਵਿੱਤਰ ਜਲ ਨੂੰ ਕਿਰਪਾਨ ਦੀ ਨੋਕ ਤੇ ਚਾੜ੍ਹ ਕੇ ਪੰਜ ਬੂੰਦਾਂ ਬੱਚੇ ਦੇ ਮੂੰਹ ਵਿੱਚ ਪੰਜ ਵਾਰ ਪਾਉਣੀਆਂ ਹਨ ਅਤੇ ਨਾਲ ਹੀ ਵਾਹਿਗੁਰੂ ਦਾ ਜਾਪ ਕਰਨਾ ਹੈ ਜਾਂ ਫਤਿਹ ਵੀ ਬੁਲਾ ਸਕਦੇ ਹਾਂ ਪੰਜ ਵਾਰ ਹੀ। ਅਤੇ ਇਸ ਤਰ੍ਹਾਂ ਬੱਚੇ ਦੇ ਜਨਮ ਸੰਸਕਾਰ ਭਾਵ ਗੁੜ੍ਹਤੀ ਦੀ ਸਿੱਖ ਰਹਿਤ ਮਰਿਆਦਾ ਅਨੁਸਾਰ ਰਸਮ ਕੀਤੀ ਜਾਂਦੀ ਹੈ। ਸੋ ਬਚਿਆ ਹੋਇਆ ਜਲ ਬੱਚੇ ਦੀ ਮਾਤਾ ਨੂੰ ਦਿੱਤਾ ਜਾਵੇ, ਸਾਰਾ ਹੀ ਜਲ ਬੱਚੇ ਦੀ ਮਾਤਾ ਨੂੰ ਛਕਾਇਆ ਜਾਵੇ। ਸੋ ਇਹ ਹੈ ਸਿੱਖ ਰਹਿਤ ਮਰਿਆਦਾ ਅਨੁਸਾਰ ਬੱਚੇ ਨੂੰ ਗੁੜ੍ਹਤੀ ਦੇਣ ਦੀ ਰਸਮ। ਇਸ ਤਰ੍ਹਾਂ ਦਿੱਤੀ ਹੋਈ ਗੁੜ੍ਹਤੀ ਦੇ ਨਾਲ ਸਿੱਖ ਆਪਣਾ ਸਿਰ ਕਟਾ ਤਾਂ ਸਕਦਾ ਹੈ, ਕਿਸੇ ਜ਼ੁਲਮ ਦੇ ਅੱਗੇ ਝੁਕਾ ਨਹੀਂ ਸਕਦਾ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਬਲੌਗ ਕਿਵੇਂ ਲੱਗਿਆ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।